ਜੇ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਤੁਹਾਡੇ ਬੱਚੇ ਨੂੰ ਚੁੱਕਿਆ ਜਾ ਸਕਦਾ, ਬੱਚੇ ਨੂੰ ਅਗਵਾ ਕੀਤਾ ਜਾ ਸਕਦਾ, ਬੱਚੇ ਨੂੰ ਕੋਈ ਚੱਕ ਕੇ ਲਿਜਾ ਸਕਦਾ, ਤੁਹਾਨੂੰ ਸ਼ਾਇਦ ਮੇਰੀ ਇਹ ਗੱਲ ਚੰਗੀ ਨਾ ਲੱਗੇ, ਪਰ ਇਹ ਗੱਲ ਸੱਚ ਆ ਤੇ ਮੈਂ ਚਾਹੁੰਦਾ ਨਹੀਂ ਕਦੇ ਤੁਹਾਡੇ ਨਾਲ ਇਵੇਂ ਹੋਵੇ, ਪਰ ਇਵੇਂ ਹੋ ਸਕਦਾ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅੱਜ ਹਾਲਾਤ ਬਣੇ ਪਏ ਆ, ਜਿਵੇਂ ਬੱਚਾ ਚੁੱਕਣ ਵਾਲਾ ਗਰੋਹ ਸਰਗਰਮ ਹੋਇਆ ਪਿਆ, ਇੱਕ ਨਹੀਂ ਕਈ ਗਰੋਹ ਹੋਣਗੇ, ਚਲੋ ਇੱਕ ਦੋ ਤਿੰਨ ਦੀਆਂ ਤਾਂ ਖਬਰਾਂ ਮੀਡੀਆ ਦੇ ਵਿੱਚ ਆ ਜਾਂਦੀਆਂ, ਪਤਾ ਨਹੀਂ ਅੰਗਲੀ ਸੰਗਲੀ ਇਹਨਾਂ ਲੋਕਾਂ ਦੀ ਕਿੱਥੇ ਕਿੱਥੇ ਨਹੀਂ ਜੁੜੀ ਤੇ ਕਿੱਥੇ ਕਿੱਥੇ ਜੁੜੀ ਆ। ਬਰਨਾਲੇ ਦੀ ਪੁਲਿਸ ਦੇ ਵੱਲੋਂ ਇੱਕ ਦੋ ਸਾਲ ਦੇ ਬੱਚੇ ਨੂੰ ਬਰਾਮਦ ਕਰਕੇ ਮਾਪਿਆਂ ਦੇ ਹਵਾਲੇ ਕੀਤਾ ਗਿਆ। ਧੰਨਵਾਦ ਪੁਲਿਸ ਦਾ, ਉਹਨਾਂ ਨੇ ਬੱਚਾ ਜਿਹੜਾ ਅਗਵਾ ਕਰਕੇ ਲੈ ਗਏ ਸੀ ਤੇ ਕੁਝ ਕੁ ਦਿਨਾਂ ਦੇ ਵਿੱਚ ਹੀ ਉਹ ਬੱਚੇ ਨੂੰ ਵਾਪਸ ਮਾਪਿਆਂ ਦੇ ਸਪੁਰਦ ਕਰਤਾ। ਮੱਧ ਪ੍ਰਦੇਸ਼ ਦੀ ਪੁਲਿਸ ਆ ਜਿਹੜੀ, ਉਹਨੇ ਵੀ ਯੋਗਦਾਨ ਪਾਇਆ, ਪੰਜਾਬ ਦੀ ਪੁਲਿਸ ਨੇ ਵੀ ਬੜਾ ਸੂਝਵਾਨਤਾ ਦੇ ਨਾਲ ਆਪਣਾ ਰੋਲ ਨਿਭਾਇਆ। ਤੇ ਇਹ ਅਸਲ ਦੇ ਵਿੱਚ ਬੱਚਾ ਜਿਹੜਾ ਇਹ ਬਰਨਾਲੇ ਦੀ ਦਾਣਾ ਮੰਡੀ ਦੇ ਵਿੱਚ ਜਿਹੜੀਆਂ ਝੁੱਗੀਆਂ ਝੌਂਪੜੀਆਂ ਉੱਥੇ ਜਿਹੜਾ ਰਹਿੰਦੇ ਆ, ਪ੍ਰਵਾਸੀ ਰਹਿੰਦੇ ਆ, ਉਹਨਾਂ ਦੇ ਬੱਚੇ ਉੱਥੇ ਰਹਿੰਦੇ ਆ, ਆਪ ਉਹ ਵਿਚਾਰੇ ਦਿਹਾੜੀ ਦੱਪੇ ਤੇ ਚਲੇ ਜਾਂਦੇ ਆ। ਤੇ ਮੋਟਰਸਾਈਕਲ ਸਵਾਰ ਦੋ ਜਾਣੇ ਇਸ ਬੱਚੇ ਨੂੰ ਚੁੱਕ ਕੇ ਲੈ ਗਏ। ਬੜੇ ਨੰਨੇ ਮੁੰਨਾ ਬੱਚਾ, ਬੜਾ ਭੋਲਾ ਜਿਹਾ ਬੱਚਾ, ਤੇ ਉਸ ਬੱਚੇ ਨੂੰ ਦੋ ਸਾਲ ਦੇ ਨੂੰ ਚੱਕ ਕੇ ਲੈ ਗਏ। ਉਸ ਤੋਂ ਬਾਅਦ ਪਤਾ ਲੱਗਾ ਜੀ ਕੁਝ ਕੁ ਲੋਕ ਇਹਨਾਂ ਦੇ ਨਾਲ ਹੋਰ ਰਲੇ, ਉਸ ਤੋਂ ਬਾਅਦ ਕੁਝ ਕੁ ਲੋਕ ਹੋਰ ਰਲ ਗਏ ਤੇ ਪੁਲਿਸ ਨੇ ਦਾਅਵਾ ਕੀਤਾ ਜੀ ਕਿ ਅਸੀਂ ਅੱਠ ਨੌਂ ਜਾਣੇ ਹੁਣ ਗ੍ਰਿਫਤਾਰ ਕੀਤੇ ਆ ਤੇ ਬੱਚਾ ਜਿਹੜਾ ਉਹ ਇਹਨਾਂ ਦੇ ਕੋਲੋਂ ਲੈ ਕੇ ਤੇ ਮਾਪਿਆਂ ਦੇ ਸਪੁਰਦ ਕਰ ਦਿੱਤਾ ਗਿਆ, ਉਹਨਾਂ ਨੂੰ ਸੌਂਪ ਦਿੱਤਾ ਗਿਆ। ਕਹਿੰਦੇ ਵੀ ਇੱਕ ਤਾਂਤਰਿਕ ਆ ਜਾਂ ਕਈ ਤਾਂਤਰਿਕ ਵੀ ਹੋ ਸਕਦੇ ਆ, ਉਹ ਕਹਿੰਦੇ ਜੀ ਕਿ ਇਹਨਾਂ ਬੱਚਿਆਂ ਨੂੰ ਦੋ ਦੋ ਲੱਖ ਰੁਪਈਏ ਦੇ ਵਿੱਚ ਖਰੀਦ ਲੈਂਦੇ ਆ। ਇੱਕ ਮੀਡੀਆ ਰਿਪੋਰਟ ਦੇ ਵਿੱਚ ਇਹ ਗੱਲ ਆਈ ਆ ਵੀ ਇਹਨਾਂ ਨੇ ਇਸ ਬੱਚੇ ਨੂੰ ਚੁੱਕ ਕੇ ਤੇ ਇੱਕ ਤਾਂਤਰਿਕ ਨੂੰ ਦੋ ਲੱਖ ਰੁਪਈਏ ਦੇ ਵਿੱਚ ਵੇਚ ਦੇਣਾ ਸੀ। ਜਿਹੜੇ ਇਸ ਗਰੋਹ ਦੇ ਵਿੱਚ ਮੈਂਬਰ ਆ ਉਹ ਵੱਖ-ਵੱਖ ਸੂਬਿਆਂ ਦੇ ਨਾਲ ਜੁੜੇ ਹੋਏ ਆ, ਅੰਗਲੀ ਸੰਗਲੀ ਉਹਨਾਂ ਦੀ ਕਈ ਸੂਬਿਆਂ ਦੇ ਵਿੱਚ ਆ। ਬੱਚਾ ਤੁਹਾਡਾ ਚੁੱਕਿਆ, ਉਹ ਬੱਚਾ ਹਸਪਤਾਲ ਦੇ ਵਿੱਚੋਂ ਵੀ ਚੁੱਕਦੇ ਆ। ਉਹਨਾਂ ਦੀ ਕਈ ਥਾਵਾਂ ਦੇ ਉੱਤੇ ਹਸਪਤਾਲ ਦੇ ਵਿੱਚ ਜਿਹੜੀਆਂ ਲੇਡੀਜ਼ ਮੈਂਬਰ ਹੈਗੀਆਂ ਉਹਨਾਂ ਦੇ ਨਾਲ ਵੀ ਗੰਢ ਸੰਢ ਹੈਗੀ ਆ। ਉਹ ਦੱਸਦੀਆਂ ਜੀ ਕਿ ਅੱਜ ਸਾਡੇ ਹਸਪਤਾਲ ਦੇ ਵਿੱਚ ਇੰਨੇ ਜਣਿਆਂ ਦੀ ਡਿਲੀਵਰੀ ਹੋਈ ਆ, ਇੰਨੇ ਮੁੰਡੇ ਹੋਏ ਤੇ ਇੰਨੀਆਂ ਕੁੜੀਆਂ ਹੋਈਆਂ, ਅੱਜ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਆਹ ਆਹ ਗਤੀਵਿਧੀਆਂ ਇੱਥੋਂ ਦੀਆਂ, ਆਹ ਜਿਹੜਾ ਪਰਿਵਾਰ ਆ ਮੁੰਡੇ ਵਾਲਾ ਇਹ ਲੋੜਵੰਦ ਹੈਗਾ, ਆਹ ਪਰਿਵਾਰ ਇਵੇਂ ਆ। ਪਹਿਲੀ ਗੱਲ ਤਾਂ ਉੱਥੇ ਹੀ ਗੱਲ ਚੱਲ ਪੈਂਦੀ ਆ ਵੀ ਭਾਈ ਜੇਕਰ ਤੁਹਾਡੇ ਮੁੰਡਾ ਹੋਵੇ ਜਾਂ ਕੁੜੀ ਹੋਵੇ ਤੁਸੀਂ ਅੱਗੇ ਦੇ ਦਿਓ, ਤੁਸੀਂ ਤਾਂ ਗਰੀਬ ਲੋਕ ਆ। ਜੇ ਨਹੀਂ ਵੀ ਤਾਂ ਫਿਰ ਬੱਚਾ ਵਟਾਉਣ ਵਾਲਾ ਕੰਮ ਵੀ ਚੱਲਦਾ। ਤੁਸੀਂ ਦੇਖਿਆ ਹੀ ਆ ਪਿਛਲੇ ਦਿਨੀ ਖਬਰਾਂ ਦੇ ਵਿੱਚ ਵੀ ਭਾਈ ਬੱਚਾ ਚੱਕ ਕੇ ਹਸਪਤਾਲ ਦੇ ਵਿੱਚੋਂ ਕੁਝ ਕੁ ਲੋਕ ਫਰਾਰ ਹੋ ਜਾਂਦੇ ਆ, ਉਹ ਬੱਚਾ ਜਾਂ ਤਾਂ ਤਾਂਤਰਿਕਾਂ ਨੂੰ ਦੇ ਦਿੰਦੇ ਆ ਜਾਂ ਇਹਦੇ ਵਿੱਚ ਅੰਗਲੀ ਸੰਗਲੀ ਇਹ ਹੈਗੀ ਆ ਵੀ ਜਿਹੜੇ ਲੋਕਾਂ ਦੇ ਔਲਾਦ ਨਹੀਂ ਹੈਗੀ ਉਹਨਾਂ ਲੋਕਾਂ ਨੂੰ ਅੱਗੇ ਵੇਚ ਦਿੱਤਾ ਜਾਂਦਾ ਵੀ ਕਿਸੇ ਦੇ ਔਲਾਦ ਹੈ ਨਹੀਂ, ਉਹਨਾਂ ਦੇ ਕੋਲੇ ਪੈਸੇ ਵਾਧੂ ਆ, ਉਹ ਕਹਿੰਦੇ ਜੀ ਪੰਜ ਲੱਖ ਰੁਪਈਆ ਸਾਡੇ ਕੋਲੋਂ ਲੈ ਲਓ। ਜੇਕਰ ਉੱਦਾਂ ਆਪਾਂ ਬੱਚਾ ਅਡਾਪਟ ਕਰਨਾ ਹੋਵੇ ਉਹਦੇ ਲਈ ਪ੍ਰਕਿਰਿਆ ਬੜੀ ਲੰਮੀ ਚੌੜੀ ਹੈਗੀ ਆ। ਤੇ ਭਾਈ ਇਹ ਅੰਦਰੋਂ ਹੀ ਸੂਚਨਾਵਾਂ ਜਾਂਦੀਆਂ ਵੀ ਭਾਈ ਬੱਚਾ ਤੁਹਾਨੂੰ ਅਸੀਂ ਮੁਹੱਈਆ ਕਰਵਾ ਦਿਆਂਗੇ, ਬੇਫਿਕਰ ਰਹੋ ਤੇ ਪੈਸੇ ਇੰਨੇ ਲਵਾਂਗੇ, ਤੇ ਇਹ ਧੰਦਾ ਚੱਲੀ ਵੀ ਜਾਂਦਾ। ਹੁਣ ਜਿਹੜਾ ਇਹ ਧੰਦਾ ਬੇਨਕਾਬ ਕੀਤਾ, ਬੱਚਾ ਅਗਵਾ ਕਰਨ ਵਾਲਾ, ਬੱਚਾ ਚੱਕ ਕੇ ਲਿਜਾਣ ਵਾਲਾ ਗਰੋਹ ਜਿਹੜਾ ਬੇਨਕਾਬ ਕੀਤਾ, ਇਹਦੇ ਲਈ ਪੁਲਿਸ ਦਾ ਧੰਨਵਾਦ ਆ। ਪਰ ਤੁਹਾਡੇ ਬੱਚੇ ਵੀ ਤਾਂ ਬਾਹਰ ਖੇਡਦੇ ਆ, ਤੁਹਾਡੇ ਬੱਚੇ ਵੀ ਤਾਂ ਸਾਥੀਆਂ ਦੇ ਨਾਲ ਉਰੇ ਪਰੇ ਜਾਂਦੇ ਆ, ਹੱਟੀ ਤੇ ਵੀ ਜਾਂਦੇ ਆ, ਘੁੰਮਣ ਵੀ ਜਾਂਦੇ ਆ, ਖੇਡਣ ਕੁੱਦਣ ਵੀ ਜਾਂਦੇ ਆ, ਪੜ੍ਹਨ ਵੀ ਜਾਂਦੇ ਆ, ਕਿਸੇ ਨਾਲ ਵੀ ਇਹ ਕੁਝ ਵਾਪਰ ਸਕਦਾ। ਇਸ ਕਰਕੇ ਚੁਕੰਨੇ ਪੰਜਾਬ ਦੇ ਵਿੱਚ ਹਰ ਮਾਂ-ਬਾਪ ਨੂੰ ਰਹਿਣ ਦੀ ਲੋੜ ਆ।
ਕਿਉਂਕਿ ਇਹ ਇਹੋ ਜਿਹੀ ਜਾਣਕਾਰੀ ਆ ਜਿਹਦੇ ਕਰਕੇ ਤੁਸੀਂ ਆਪਦੇ ਬੱਚੇ ਨੂੰ ਬਚਾ ਸਕਦੇ ਆ। ਤੁਹਾਡੇ ਬੱਚੇ ਦੇ ਉੱਤੇ ਜੇਕਰ ਕੋਈ ਇਸ ਤਰੀਕੇ ਨਾਲ ਝਪਟ ਮਾਰ ਕੇ ਉਹਨੂੰ ਲਿਜਾਣਾ ਚਾਹਵੇ ਤਾਂ ਸ਼ਾਇਦ ਤੁਸੀਂ ਆਪਣੇ ਬੱਚੇ ਨੂੰ ਬਚਾ ਲਵੋ, ਜੇਕਰ ਤੁਸੀਂ ਇਹਨਾਂ ਗੱਲਾਂ ਦੇ ਪ੍ਰਤੀ ਚੁਕੰਨੇ ਰਹੋਗੇ, ਕਿਉਂਕਿ ਬੱਚਿਆਂ ਨੇ ਖੇਡਣਾ, ਉਹ ਤਾਂ ਮਾਸੂਮ ਆ, ਬਾਅਦ ਦੇ ਵਿੱਚ ਵੇਲਾ ਹੱਥ ਦੇ ਵਿੱਚ ਨਹੀਂ ਆਉਂਦਾ। ਸੋ ਭਾਈ ਪੰਜਾਬ ਦੇ ਵਿੱਚ ਬੱਚਾ ਚੁੱਕਣ ਵਾਲਾ, ਬੱਚਾ ਚੋਰ ਗਰੋਹ ਸਰਗਰਮ ਹੈਗਾ। ਉਹਨਾਂ ਨੂੰ ਤੁਹਾਡੇ ਬੱਚੇ ਨਾਲ ਕੋਈ ਮੋਹ ਨਹੀਂ, ਉਹਨਾਂ ਦੇ ਲਈ ਇਹ ਇੱਕ ਚੀਜ਼ ਆ, ਇੱਕ ਵਸਤੂ ਆ, ਉਹਨਾਂ ਨੇ ਅੱਗੇ ਵੇਚਣੀ ਆ, ਪੈਸੇ ਕਮਾਉਣਾ। ਜੇ ਅੱਜ ਪੰਜਾਬ ਦੇ ਵਿੱਚ ਖੂਨ ਵਿਕ ਸਕਦਾ, ਜੇਕਰ ਅੱਜ ਪੰਜਾਬ ਦੇ ਵਿੱਚ ਪਲੇਟਲੈਟ ਸੈੱਲ ਵਿਕ ਸਕਦੇ ਆ, ਜੇ ਅੱਜ ਪੰਜਾਬ ਦੇ ਵਿੱਚ ਕਿਡਨੀ ਗਰੋਹ ਸਾਹਮਣੇ ਆ ਸਕਦੇ ਆ, ਜੇ ਅੱਜ ਪੰਜਾਬ ਦੇ ਵਿੱਚ ਹੋਰ ਜਿਹੜੇ ਗਰੋਹ ਸਾਹਮਣੇ ਆ ਸਕਦੇ ਆ ਮਨੁੱਖੀ ਅੰਗਾਂ ਨੂੰ ਵੇਚਣ ਵਾਲੇ, ਖਰੀਦਣ ਵਾਲੇ, ਤੇ ਭਾਈ ਫਿਰ ਕਿਸੇ ਦੇ ਲਈ ਬੱਚਾ ਤੁਹਾਡਾ ਕਿੰਨੀ ਕੁ ਅਹਿਮੀਅਤ ਰੱਖਦਾ? ਤੁਹਾਡਾ ਬੱਚਾ ਤੁਹਾਡੇ ਲਈ ਮਹੱਤਵਪੂਰਨ ਅਹਿਮੀਅਤ ਵਾਲਾ, ਕਿਉਂਕਿ ਤੁਹਾਡਾ ਖੂਨ ਆ, ਤੁਹਾਡਾ ਅੰਸ਼ ਆ, ਉਹ ਮੁੰਡਾ ਜਾਂ ਕੁੜੀ ਆ। ਪਰ ਭਾਈ ਕਿਸੇ ਦੇ ਲਈ ਇਹ ਸੌਦਾ, ਕਿਸੇ ਦੇ ਲਈ ਇਹ ਪ੍ਰੋਡਕਟ ਆ, ਉਹਨਾਂ ਨੇ ਉਹ ਵੇਚਣਾ ਤੇ ਪੈਸੇ ਇਕੱਠੇ ਕਰਨੇ ਆ, ਆਪਦੀ ਖੀਸੇ ਭਰਨੇ, ਆਪਦੀ ਜੇਬ ਭਰਨੀ ਆ। ਇਸ ਕਰਕੇ ਭਾਈ ਇਸ ਮਾਮਲੇ ਦੇ ਪ੍ਰਤੀ ਸੁਜੱਗ ਰਹੋ। ਜਿਵੇਂ ਬਰਨਾਲੇ ਦੇ ਵਿੱਚ ਬੱਚਾ ਚੁੱਕਿਆ ਗਿਆ ਤੇ ਫੜਿਆ ਗਿਆ, ਤੁਹਾਡਾ ਬੱਚਾ ਚੁੱਕਿਆ ਜਾਵੇ ਤੇ ਫੜਿਆ ਵੀ ਜਾਵੇ, ਸਪੁਰਦ ਕਰ ਦਿੱਤਾ ਜਾਵੇ, ਤੁਹਾਨੂੰ ਵਾਪਸ ਕੀਤਾ ਜਾਵੇ, ਇਹ ਜ਼ਰੂਰੀ ਨਹੀਂ ਆ। ਇਸ ਕਰਕੇ ਚੁਕੰਨੇ ਰਹਿਣ ਦੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਲੋੜ ਆ। ਇਹ ਪੰਚਾਇਤਾਂ ਨੂੰ ਵੀ ਬੇਨਤੀ ਹੈ ਵੀ ਹੋਕੇ ਦਿੰਦੇ ਰਿਹਾ ਕਰੋ, ਮਾਪਿਆਂ ਨੂੰ ਵੀ ਬੇਨਤੀ ਵੀ ਭਾਈ ਤੁਸੀਂ ਵੀ ਸੁਜਾਗ ਰਿਹਾ ਕਰੋ, ਅਧਿਆਪਕਾਂ ਨੂੰ ਵੀ ਬੇਨਤੀ ਆ ਤੇ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਮੈਂਟਲੀ ਤੌਰ ਤੇ ਪ੍ਰਪੇਅਰ ਕੀਤਾ ਜਾਵੇ ਛੋਟੀ ਉਮਰ ਦੇ ਵਿੱਚ ਕਿ ਜੇਕਰ ਕੋਈ ਇਦਾਂ ਦਾ ਤੁਹਾਡੇ ਨਾਲ ਕੁਝ ਕਰੇ, ਤੁਹਾਡੇ ਨਾਲ ਜ਼ਿਆਦਤੀ ਕਰੇ, ਤੁਹਾਡੇ ਨਾਲ ਜ਼ਬਰਦਸਤੀ ਕਰੇ, ਤੁਹਾਨੂੰ ਚੁੱਕਣ ਦੀ ਕੋਸ਼ਿਸ਼ ਕਰੇ, ਤੁਸੀਂ ਕਿਵੇਂ ਆਪਣੇ ਬਚਾਅ ਦੀ ਕੋਸ਼ਿਸ਼ ਕਰਨੀ ਆ। ਇੱਕ ਹੋਰ ਠੱਗੀ ਦੀ ਗੱਲ ਆ, ਗੱਲਾਂ ਦੋਵੇਂ ਬੜੀਆਂ ਮਹੱਤਵਪੂਰਨ ਸੀ। ਇੱਕ ਇਹ ਆ ਕਿ ਜੇਕਰ ਜਾਗਦੇ ਰਹੋਗੇ ਸ਼ਾਇਦ ਤੁਹਾਡੇ ਬੱਚੇ ਬਚ ਜਾਣ। ਦੂਜੀ ਗੱਲ ਇਹ ਆ ਬਈ ਅਸਲ ਦੇ ਵਿੱਚ ਕਿ ਪੰਜਾਬ ਦੇ ਵਿੱਚ ਤੇ ਪੰਜਾਬੋਂ ਬਾਹਰਲੇ ਕੁਝ ਹੋਰ ਹਿੱਸਿਆਂ ਦੇ ਵਿੱਚ ਇਹ ਰਿਪੋਰਟਾਂ ਸਾਹਮਣੇ ਆਉਂਦੀਆਂ ਕਿ ਕੁਝ ਲੋਕ ਤੁਹਾਡੇ WhatsApp ਦੇ ਉੱਤੇ ਇੱਕ ਫੋਟੋ ਭੇਜਦੇ ਆ। ਮੰਨ ਲਓ ਮੇਰੇ WhatsApp ਤੇ ਫੋਟੋ ਆ ਗਈ, ਉਹਦੇ ਥੱਲੇ ਲਿਖਿਆ ਹੁੰਦਾ ਜੀ ਕਿ ਇਹ ਬੱਚਾ ਗੁੰਮ ਹੈ, ਇਹ ਬੱਚਾ ਮਿਸਿੰਗ ਹੈ, ਇਸ ਬੱਚੇ ਦਾ ਐਡਰੈਸ ਫਲਾਣੀ ਥਾਂ ਦਾ ਹੈ, ਤੁਸੀਂ ਇਸ ਬੱਚੇ ਨੂੰ ਲੱਭਣ ਦੇ ਵਿੱਚ ਕਿਰਪਾ ਕਰਕੇ ਮਦਦ ਕਰੋ ਤੇ ਇਸ ਫੋਟੋ ਨੂੰ ਵੱਖ-ਵੱਖ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਆਪਾਂ ਕਈ ਵਾਰੀ ਤਰਸ ਖਾ ਲੈਂਦੇ ਵੀ ਜੇਕਰ ਅਸੀਂ ਤੀਹ ਸਕਿੰਟ ਜਾਂ ਇੱਕ ਮਿੰਟ ਲਾ ਕੇ ਦਸ ਵੀਹ ਗਰੁੱਪਾਂ ਦੇ ਵਿੱਚ ਇਹ ਫੋਟੋ ਪਾ ਦਿਆਂਗੇ ਤੇ ਭਾਈ ਕਿਸੇ ਦਾ ਸਾਡਾ ਕੀ ਜਾਂਦਾ, ਕਿਸੇ ਦਾ ਜੇ ਫਾਇਦਾ ਹੁੰਦਾ ਹੋਵੇ, ਸੂਚਨਾ ਜੇ ਅੱਗੇ ਫੈਲਦੀ ਹੋਵੇ। ਪਰ ਉਹ ਫੋਟੋ ਨੂੰ ਆਪਾਂ ਤਾਂ ਅੱਗੇ ਭੇਜ ਸਕਦੇ ਜੇਕਰ ਆਪਾਂ ਡਾਊਨਲੋਡ ਕਰਾਂਗੇ। ਜਦੋਂ ਤੁਸੀਂ ਉਸ ਫੋਟੋ ਨੂੰ ਡਾਊਨਲੋਡ ਕਰਦੇ ਆ ਤਾਂ ਜਿਹੜੇ ਛਾਤਰਾਂ ਨੇ ਉਹ ਫੋਟੋ ਤੁਹਾਨੂੰ ਭੇਜੀ ਆ, ਤੁਹਾਡੇ ਮੋਬਾਈਲ ਵਿਚਲਾ ਸਾਰਾ ਐਕਸੈਸ ਉਹਨਾਂ ਦੇ ਕੋਲੇ ਚਲਾ ਜਾਂਦਾ ਤੇ ਫਿਰ ਉਸ ਤੋਂ ਬਾਅਦ ਤੁਹਾਡਾ ਬੈਂਕ ਖਾਤਾ ਵੀ ਖਾਲੀ ਹੋ ਜਾਂਦਾ, ਤੁਹਾਡੇ ਮੋਬਾਈਲ ਦੀਆਂ ਨਿੱਜੀ ਜਾਣਕਾਰੀਆਂ ਉਹਨਾਂ ਦੇ ਕੋਲੇ ਪਹੁੰਚ ਜਾਂਦੀਆਂ ਸੌਫਟਵੇਅਰ ਦੇ ਰਾਹੀਂ। ਯਾਨੀ ਕਿ ਜੇਕਰ ਕਿਸੇ ਅਨਨੋਨ ਨੰਬਰ ਤੋਂ ਤੁਹਾਨੂੰ ਕੋਈ ਫੋਟੋ ਆਉਂਦੀ ਆ, ਇਹ ਗੱਲ ਕਹੀ ਜਾਂਦੀ ਜੀ ਕਿ ਇਹ ਮਿਸਿੰਗ ਆ, ਇਹ ਲੋੜਵੰਦ ਆ, ਇਹਦੀ ਮਦਦ ਕਰਨੀ ਚਾਹੀਦੀ ਆ, ਅਨਨੋਨ ਨੰਬਰ ਤੋਂ ਆਇਆ ਸੁਨੇਹਾ, ਤੇ ਤੁਸੀਂ ਤੁਰੰਤ ਉਹ ਫੋਟੋ ਨੂੰ ਡਾਊਨਲੋਡ ਨਾ ਕਰਿਆ ਕਰੋ। ਹੋ ਸਕਦਾ ਉਹ ਲੁਟੇਰਿਆਂ ਨੇ ਕੁਝ ਕੀਤਾ ਹੋਵੇ, ਉਹ ਸਾਈਬਰ ਠੱਗਾਂ ਦੇ ਵੱਲੋਂ ਆ ਕੁਝ ਕੀਤਾ ਗਿਆ ਹੋਵੇ। ਹੁਣ ਤੱਕ ਵੱਖ-ਵੱਖ ਸੂਬਿਆਂ ਦੇ ਵਿੱਚੋਂ ਬੜੀਆਂ ਇਹੋ ਜਿਹੀਆਂ ਰਿਪੋਰਟਾਂ ਆਈਆਂ, ਸਾਈਬਰ ਸੈੱਲ ਦੇ ਕੋਲੇ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਕਿ ਭਾਈ ਆਹ ਕੁਝ ਵੀ ਠੱਗਣ ਵਾਲੇ ਲੋਕਾਂ ਦੇ ਵੱਲੋਂ ਇਸ ਵੇਲੇ ਕੀਤਾ ਜਾ ਰਿਹਾ।
ਸੋ ਆਪਾਂ ਕਈ ਵਾਰੀ ਮਦਦ ਕਰਦੇ ਕਰਦੇ ਆਪਦਾ ਕੂੰਡਾ ਕਰਵਾ ਕੇ ਬਹਿ ਜਾਂਦੇ ਆ। ਸੋ ਇਸ ਕਰਕੇ ਸੁਜੱਗ ਰਹੀਏ। ਸੋਸ਼ਲ ਮੀਡੀਆ ਤੇ ਬਹੁਤ ਕੁਝ ਆਉਂਦਾ। ਜੇਕਰ ਤੁਹਾਨੂੰ ਕੋਈ ਫੋਨ ਕਰਦਾ ਕਿ ਤੁਹਾਡੇ ਤੇ ਪਰਚਾ ਦਰਜ ਹੋ ਗਿਆ, ਤੁਹਾਡਾ ਪਾਰਸਲ ਆ ਜਿਹੜਾ ਉਹ ਫਲਾਣੀ ਥਾਂ ਤੇ ਭੇਜਿਆ ਗਿਆ ਸੀ, ਉਹਦੀ ਇਨਕੁਆਰੀ ਹੋਈ ਆ, ਉਹ ਤਾਂ ਗਲਤ ਲੋਕਾਂ ਦੇ ਕੋਲੇ ਤਾਂ ਨਸ਼ੇ ਵਾਲਾ ਪਾਰਸਲ ਆ, ਤੁਹਾਡੇ ਤਾਂ ਬਾਰੇ ਆਹ ਜਾਣਕਾਰੀ ਆਈ ਆ, ਤੁਹਾਡੇ ਬਾਰੇ ਸਿਮ ਕਾਰਡ ਇੱਕ ਜਾਣਕਾਰੀ ਮਿਲੀ ਆ, ਤੁਹਾਡਾ ਕ੍ਰੈਡਿਟ ਕਾਰਡ ਇਸ ਤਰੀਕੇ ਦੇ ਨਾਲ ਆ, ਤੁਸੀਂ ਸਮਾਜ ਵਿਰੋਧੀ ਕੰਮ ਕਰ ਰਹੇ ਹੋ, ਤੁਸੀਂ ਇੱਥੇ ਆਓਗੇ ਤੁਹਾਡੇ ਤੇ ਪਰਚਾ ਦਰਜ ਹੋਇਆ, ਨਹੀਂ ਤਾਂ ਤੁਹਾਨੂੰ ਵੀਡੀਓ ਕਾਲ ਦੇ ਉੱਤੇ ਭਾਈ ਪੇਸ਼ੀ ਦੇ ਵਿੱਚ ਤੁਹਾਨੂੰ ਹਾਜ਼ਰ ਕਰ ਲੈਂਦੇ, ਜ਼ੂਮ ਦੇ ਉੱਤੇ ਕਰ ਲੈਂਦੇ ਆ, ਵੀਡੀਓ ਕਾਨਫਰੰਸਿੰਗ ਕਰ ਲੈਂਦੇ ਆ। ਉਹਨਾਂ ਨੇ ਸਾਰਾ ਕੁਝ ਕ੍ਰੀਏਟ ਕੀਤਾ ਹੁੰਦਾ। ਇਸ ਕਰਕੇ ਭਾਈ ਤੁਸੀਂ ਉਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ। ਦੁਨੀਆ ਦੇ ਵਿੱਚ ਕਿਸੇ ਵੀ ਸੂਬੇ ਦੀ ਪੁਲਿਸ ਨਹੀਂ ਗੀ, ਕਿਸੇ ਵੀ ਦੇਸ਼ ਦੀ ਪੁਲਿਸ ਨਹੀਂ ਜਿਹੜੀ ਤੁਹਾਨੂੰ ਇਹ ਗੱਲ ਕਹਿੰਦੀ ਹੋਵੇ ਵੀਡੀਓ ਕਾਲ ਦੇ ਉੱਤੇ ਕਿ ਭਾਈ ਤੂੰ ਆਹ ਗਲਤੀ ਕਿਵੇਂ ਕੀਤੀ ਆ। ਕੋਈ ਐਸੀ ਅਦਾਲਤ ਨਹੀਂ ਜਿਹੜੀ ਤੁਹਾਨੂੰ ਇਹ ਗੱਲ ਕਹਿੰਦੀ ਹੋਵੇ ਕਿ ਭਾਈ ਤੂੰ ਇੰਨੇ ਪੈਸੇ ਸਾਡੇ ਖਾਤੇ ਦੇ ਵਿੱਚ ਪਾ ਦੇ ਤੇ ਭਾਈ ਤੁਹਾਡੇ ਨਹੀਂ ਤਾਂ ਤੁਹਾਨੂੰ ਗ੍ਰਿਫਤਾਰ ਕਰਨ ਘਰੇ ਆ ਜਾਵਾਂਗੇ। ਇਹ ਸਭ ਡਰਾਮਾ, ਲੋਕਾਂ ਨੂੰ ਇਸ ਵੇਲੇ ਬਚਣ ਦੀ ਲੋੜ ਆ। ਠੱਗਾਂ ਨੇ ਨਵੇਂ-ਨਵੇਂ ਤਰੀਕੇ ਇਜਾਦ ਕੀਤੇ ਆ, ਪਰ ਤੁਸੀਂ ਇਹਨਾਂ ਦੇ ਵਿੱਚੋਂ ਬਚਣਾ ਕਿਵੇਂ, ਇਹ ਤੁਹਾਡੀ ਆਪਣੀ ਨਿੱਜੀ ਇੱਛਾ ਹੈਗੀ ਆ, ਤੁਹਾਡੀ ਆਪਣੀ ਨਿੱਜੀ ਮਰਜ਼ੀ ਹੈਗੀ ਆ। ਸੋ ਲੋੜ ਇਸ ਵਕਤ ਭਾਈ ਸੁਜੱਗ ਰਹਿਣ ਦੀ ਆ। ਬਾਅਦ ਦੇ ਵਿੱਚ ਕੁਝ ਹੱਥ ਨਹੀਂ ਆਉਂਦਾ, ਫਿਰ ਆਪਾਂ ਦੋ ਮਹੀਨੇ ਪੁਲਿਸ ਦੇ ਕੋਲੇ ਜਾ ਕੇ ਟੱਕਰਾਂ ਮਾਰਦੇ ਆ, ਇਹ ਗੱਲ ਕਹਿੰਦੇ ਕਿ ਪੁਲਿਸ ਨੇ ਸਾਡੀ ਸੁਣੀ ਨਹੀਂ। ਪੁਲਿਸ ਨੂੰ ਤਾਂ ਆਪ ਨੂੰ ਮੁਕੰਮਲ ਜਾਣਕਾਰੀ ਨਹੀਂ ਹੁੰਦੀ ਵੀ ਭਾਈ ਤੁਹਾਡੇ ਨਾਲ ਵਾਪਰਿਆ ਕੀ ਆ। ਪਤਾ ਲੱਗਦਾ ਜੀ ਕਿ ਤਾਂ ਕਿਸੇ ਹੋਰ ਦੇਸ਼ ਦੇ ਆਈਪੀ ਐਡਰੈਸ ਦੇ ਕੋਈ ਸਾਰਾ ਕੁਝ ਕੀਤਾ ਗਿਆ। ਸੋ ਕੁਝ ਨਹੀਂ ਪਤਾ ਲੱਗਦਾ। ਪਰ ਜੇਕਰ ਤੁਸੀਂ ਪਹਿਲਾਂ ਹੀ ਸੁਜਾਗ ਰਹੋਗੇ, ਪਹਿਲਾਂ ਹੀ ਚੁਕੰਨੇ ਰਹੋਗੇ ਤੇ ਭਾਈ ਤੁਹਾਡੇ ਚਾਰ ਛਿੱਲੜ ਵੀ ਬਚ ਜਾਣਗੇ, ਤੁਹਾਡੀ ਮਨੋਸਥਿਤੀ ਦੇ ਉੱਤੇ ਮਾੜਾ ਅਸਰ ਨਹੀਂ ਪਊਗਾ, ਤੁਸੀਂ ਮਾਨਸਿਕ ਤੌਰ ਤੇ ਠੀਕ ਵੀ ਰਹੋਗੇ, ਤੁਸੀਂ ਪਰੇਸ਼ਾਨੀ ਵਿੱਚ ਨਹੀਂ ਜਾਓਗੇ, ਤੁਹਾਡੀ ਮਿਹਨਤ ਦੀ ਕਮਾਈ ਆ ਜਿਹੜੀ ਖਤਮ ਨਹੀਂ ਹੋਊਗੀ। ਸੋ ਇਹ ਬਹੁਤ ਵੱਡੀ ਸਮੇਂ ਦੀ ਜ਼ਰੂਰਤ ਹੈ, ਪਰ ਇਹਦੇ ਬਾਰੇ ਇਸ਼ਤਿਹਾਰਬਾਜ਼ੀ ਜਾਰੀ ਹੋਣੀ ਚਾਹੀਦੀ ਹੈ। ਇਹਦੇ ਬਾਰੇ ਵੀ ਭਾਈ ਆਪਦੇ ਬੱਚਿਆਂ ਨੂੰ ਕਿਵੇਂ ਸੰਭਾਲ ਕੇ ਰੱਖਣਾ, ਤੁਸੀਂ ਆਪਦੇ ਪੈਸੇ ਨੂੰ ਕਿਵੇਂ ਬਚਾ ਕੇ ਰੱਖਣਾ, ਤੁਸੀਂ ਫੇਕ ਕਾਲ ਤੋਂ ਬਚਣਾ ਕਿਵੇਂ ਆ, ਇਹਦੇ ਲਈ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਬੰਧ ਹੋਣੇ ਚਾਹੀਦੇ ਆ। ਤੇ ਇੱਕ ਜਾਣਕਾਰੀ ਮੈਂ ਜਾਂਦੇ ਜਾਂਦੇ ਹੋਰ ਸਾਂਝੀ ਕਰ ਦਿਆਂ, ਪੰਜਾਬ ਦੇ ਵਿੱਚ ਇਸ ਵੇਲੇ ਬੱਚੇ ਜੇ ਇੱਕ ਪਾਸੇ ਚੱਕੇ ਜਾ ਰਹੇ ਆ, ਦੂਜੇ ਪਾਸੇ ਬੱਚੇ ਕੁੱਤਿਆਂ ਦੀ ਖੁਰਾਕ ਵੀ ਬਣ ਰਹੇ ਆ। ਕਦੇ ਕਿਸੇ ਥਾਂ ਦੇ ਉੱਤੇ ਕੁੱਤਾ ਬੱਚੇ ਨੂੰ ਖਾ ਗਿਆ, ਕਦੇ ਕਿਸੇ ਥਾਂ ਦੇ ਉੱਤੇ ਕੁੱਤਾ ਬੱਚੇ ਨੂੰ ਖਾ ਗਿਆ। ਆਹ ਖਬਰਾਂ ਪੰਜਾਬ ਦੇ ਵਿੱਚ ਆਮ ਆਉਂਦੀਆਂ ਤੇ ਕੁੱਤਿਆਂ ਦੇ ਉੱਤੇ ਕੋਈ ਲਗਾਮ ਨਹੀਂ ਤੇ ਕੁੱਤਿਆਂ ਦੀ ਕੋਈ ਰੋਕਥਾਮ ਨਹੀਂ। ਮੈਂ ਕਦੇ ਕਦੇ ਸੋਚਦਾ ਵੀ ਹਾਲੇ ਤੱਕ ਤਾਂ ਪੰਜਾਬ ਦੇ ਵਿੱਚੋਂ ਕੁੱਤੇ ਨਹੀਂ ਖਤਮ ਹੋਏ, ਅਸੀਂ ਤਸਕਰ ਕਿਵੇਂ ਖਤਮ ਕਰ ਲਾਂਗੇ, ਅਸੀਂ ਗੈਂਗਸਟਰ ਕਿਵੇਂ ਖਤਮ ਕਰ ਲਾਂਗੇ, ਅਸੀਂ ਸਮਾਜ ਵਿਰੋਧੀ ਅਨਸਰ ਕਿਵੇਂ ਖਤਮ ਕਰ ਲਾਂਗੇ। ਪਹਿਲਾਂ ਪੰਜਾਬ ਦੇ ਵਿੱਚੋਂ ਆਪਾਂ ਕੁੱਤੇ ਖਤਮ ਕਰ ਲਈਏ, ਪਹਿਲਾਂ ਪੰਜਾਬ ਦੇ ਵਿੱਚੋਂ ਆਪਾਂ ਚਾਈਨਾ ਡੋਰ ਖਤਮ ਕਰ ਲਈਏ, ਯਾਨੀ ਕਿ ਧਾਗਾ ਖਤਮ ਕਰ ਲਈਏ, ਪਹਿਲਾਂ ਪੰਜਾਬ ਦੇ ਵਿੱਚੋਂ ਅਵਾਰਾ ਪਸ਼ੂਆਂ ਦੀ ਸਮੱਸਿਆ ਆਪਾਂ ਹੱਲ ਕਰ ਲਈਏ, ਜਿਹਦੇ ਕਰਕੇ ਹਰ ਮਹੀਨੇ ਪਤਾ ਨਹੀਂ ਕਿੰਨੇ ਲੋਕਾਂ ਦੀ ਮੌਤ ਹੋ ਜਾਂਦੀ ਆ, ਬੇਕਸੂਰ ਲੋਕਾਂ ਦੀ ਹਾਦਸਿਆਂ ਦੇ ਵਿੱਚ ਮੌਤ ਹੁੰਦੀ ਆ। ਆਪਾਂ ਪਹਿਲਾਂ ਆਹ ਮਸਲੇ ਹੱਲ ਕਰ ਲਈਏ ਤੇ ਉਸ ਤੋਂ ਬਾਅਦ ਆਪਾਂ ਤਸਕਰਾਂ ਦੇ ਵਾਲੇ ਵੀ ਹੋ ਜਾਈਏ, ਆਪਾਂ ਹੋਰ ਵੱਖ-ਵੱਖ ਮਸਲੇ ਵੀ ਹੱਲ ਕਰ ਲਈਏ। ਲੋੜ ਇਸ ਵੇਲੇ ਇਸ ਗੱਲ ਦੀ ਆ ਕਿ ਭਾਈ ਆਪਾਂ ਇਹਨਾਂ ਗੱਲਾਂ ਨੂੰ ਗੰਭੀਰਤਾ ਨਾਲ ਲਈਏ। ਲੋਕਾਂ ਦੀ ਜ਼ਿੰਦਗੀ ਬਹੁਤ ਕੀਮਤੀ ਆ।
ਧਾਗਾ ਨਹੀਂ ਲੋਟ ਆਉਂਦਾ ਸਾਡੇ ਕੋਲੋਂ, ਕੁੱਤੇ ਨਹੀਂ ਕਾਬੂ ਆਏ ਸਾਡੇ ਕੋਲੋਂ, ਪਸ਼ੂ ਨਹੀਂ ਕਾਬੂ ਆਏ ਸਾਡੇ ਕੋਲੋਂ, ਟੋਏ ਨਹੀਂ ਕਾਬੂ ਆਏ ਸਾਡੇ ਕੋਲੋਂ। ਤੇ ਆਪਾਂ ਭਾਈ ਇਹ ਗੱਲ ਕਹਿੰਦੇ ਕਿ ਭਾਈ ਪੰਜਾਬ ਦੇ ਵਿੱਚ ਆਹ ਵੀ ਕਰ ਦਿਆਂਗੇ, ਉਹ ਵੀ ਕਰ ਦਿਆਂਗੇ। ਸਾਰੀਆਂ ਸਰਕਾਰਾਂ ਲਗਭਗ ਇੱਕੋ ਜਿਹੀਆਂ, ਪਰ ਖੈਰ ਸੌ ਹੱਥ ਰੱਸਾ ਸਿਰੇ ਤੇ ਗੰਢ, ਆਪਦੇ ਬੱਚਿਆਂ ਦੀ ਰਾਖੀ ਆਪ ਕਰੋ, ਇਹ ਕਿਸੇ ਲਈ ਇੱਕ ਸੌਦਾ। ਦੂਜੀ ਬੇਨਤੀ ਇਹ ਹੈ ਕਿ ਭਾਈ ਲਾਲਚ ਦੇ ਵਿੱਚ ਨਾ ਆਓ, ਸਾਈਬਰ ਠੱਗਾਂ ਤੋਂ ਬਚੋ। ਤੇ ਤੀਜੀ ਬੇਨਤੀ ਸਰਕਾਰਾਂ ਨੂੰ ਕਿ ਭਾਈ ਲੋਕਾਂ ਦੀ ਰਾਖੀ ਕਰਨਾ ਸ਼ੁਰੂ ਕਰਗੇ, ਨਹੀਂ ਤਾਂ ਲੋਕ ਕੁੱਤਿਆਂ ਦਾ ਮੀਟ ਨਹੀਂ ਆ, ਕੁੱਤਿਆਂ ਦੀ ਖੁਰਾਕ ਨਹੀਂ ਆ, ਇਹ ਜਿਉਂਦੀਆਂ ਜਾਗਦੀਆਂ ਜਿੰਦਾ ਜਿਹੜੀਆਂ, ਇਹਨਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ।